ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਘੀਏ ਦਾ ਰਾਇਤਾ, ਜਾਣੀ ਕਿ ਲੌਕੀ ਦਾ ਰਾਇਤਾ। ਬਹੁਤ ਜ਼ਿਆਦਾ ਹੈਲਦੀ ਇਹ ਰੈਸਪੀ ਹੈ ਤੇ ਬਹੁਤ ਜ਼ਿਆਦਾ ਸਵਾਦ ਇਹ ਰਾਇਤਾ ਜਿਹੜਾ ਬਣ ਕੇ ਤਿਆਰ ਹੁੰਦਾ। ਕਈ ਮੇਰੀਆਂ ਭੈਣਾਂ ਉਬਾਲ ਲੈਂਦੀਆਂ ਨੇ ਲੌਕੀ ਨੂੰ, ਘੀਏ ਨੂੰ, ਤੇ ਕਈ ਭੁੰਨ ਲੈਂਦੀਆਂ ਨੇ, ਜੋ ਬਿਲਕੁਲ ਗਲਤ ਤਰੀਕਾ। ਆਪਾਂ ਤੁਹਾਨੂੰ ਬਿਲਕੁਲ ਸਹੀ ਰੈਸਪੀ ਦੇਵਾਂਗੇ ਤੇ ਬਹੁਤ ਜ਼ਿਆਦਾ ਇਹ ਸੌਖਾ ਤਰੀਕਾ, ਸਿਰਫ 10 ਕੁ ਮਿੰਟਾਂ 'ਚ ਹੀ ਇਹ ਰਾਇਤਾ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ। ਲਓ ਜੀ, ਇਹ ਲਿਆ ਆਪਾਂ ਘੀਆ, ਮਾਲਵੇ ਦੇ ਵਿੱਚ ਇਹਨੂੰ ਕੱਦੂ ਵੀ ਬੋਲਿਆ ਜਾਂਦਾ। ਮੈਨੂੰ ਇਸ ਤੋਂ ਛੋਟੇ ਸਾਈਜ਼ ਦਾ ਨਹੀਂ ਮਿਲਿਆ, ਜੇ ਤੁਹਾਨੂੰ ਇਸ ਤੋਂ ਛੋਟੇ ਸਾਈਜ਼ ਦਾ ਮਿਲਿਆ ਤਾਂ ਤੁਸੀਂ ਇਹ ਤੋਂ ਵੀ ਛੋਟਾ ਲੈ ਸਕਦੇ ਹੋ। ਬਿਲਕੁਲ ਕੱਚਾ ਲੈਣਾ, ਪੱਕਾ ਨਹੀਂ ਲੈਣਾ। ਤੇ ਜੇ ਤੁਹਾਡੇ ਕੋਲੇ ਪੱਕਾ ਹੋਇਆ, ਬਣ ਉਹਦਾ ਵੀ ਜਾਂਦਾ ਰਾਇਤਾ, ਪਰ ਵਿੱਚੋਂ ਜਿਹੜਾ ਵਾਈਟ ਵਾਲਾ ਪੱਕਾ ਹਿੱਸਾ ਹੁੰਦਾ, ਫਿਰ ਉਹਨੂੰ ਤੁਸੀਂ ਬਿਲਕੁਲ ਅਲੱਗ ਕਰ ਦਿਓ। ਲਓ ਜੀ, ਇਹਨੂੰ ਆਪਾਂ ਛਿੱਲ ਲਾਂਗੇ ਸਾਰੇ ਨੂੰ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਛਿੱਲ ਕੇ ਧੋਵਾਂਗੇ। ਬਹੁਤ ਜ਼ਿਆਦਾ ਹੈਲਦੀ ਰੈਸਪੀ ਆ। ਕਈ ਬੱਚੇ ਜਾਂ ਆਪਣੇ ਪਰਿਵਾਰ ਦੇ ਵਿੱਚ ਵੱਡੇ ਆ, ਨਹੀਂ ਖਾਂਦੇ ਕੱਦੂ ਨੂੰ, ਤੁਸੀਂ ਬਹੁਤ ਸੌਖੇ ਤਰੀਕੇ ਨਾਲ ਉਹਨਾਂ ਨੂੰ ਕੱਦੂ ਖਵਾ ਸਕਦੇ ਹੋ, ਘੀਆ ਖਵਾ ਸਕਦੇ ਹੋ। ਗਰਮੀਆਂ ਦੇ ਵਿੱਚ ਇਹ ਰਾਇਤੇ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ ਪਰੌਂਠੇ ਵਗੈਰਾ ਦੇ ਨਾਲ, ਤੇ ਬਾਕੀ ਮਿੱਟੀ ਦੇ ਬਰਤਨ ਦੇ ਵਿੱਚ ਜਦੋਂ ਆਪਾਂ ਦਹੀਂ ਜਮਾਉਂਦੇ ਹਾਂ, ਉਹ ਬਹੁਤ ਜ਼ਿਆਦਾ ਠੰਡਾ ਹੁੰਦਾ ਤੇ ਬਹੁਤ ਜ਼ਿਆਦਾ ਸਵਾਦ ਬਣਦਾ। ਕੋਈ ਇਹ 'ਤੇ ਬਹੁਤਾ ਟਾਈਮ ਨਹੀਂ ਲੱਗਦਾ, ਸਿਰਫ 10 ਤੋਂ 15 ਕੁ ਮਿੰਟ ਲੱਗਦੇ ਨੇ। ਲਓ ਜੀ, ਇਹਨੂੰ ਆਪਾਂ ਸਾਰੇ ਨੂੰ ਛਿੱਲ ਲਿਆ, ਦੋਨੇ ਪਾਸਿਆਂ ਤੋਂ ਆਪਾਂ ਇਹਨੂੰ ਕੱਟ ਦਾਂਗੇ। ਅੱਗੋਂ ਵੀ ਜਿੰਨਾ ਕੁ ਰਹਿ ਗਿਆ ਹਿੱਸਾ, ਉਹਨੂੰ ਵੀ ਚੰਗੀ ਤਰ੍ਹਾਂ ਛਿੱਲ ਲਾਂਗੇ। ਤੇ ਪਿੱਛੋਂ ਆਪਾਂ ਡੰਡੀ ਨੂੰ ਕੱਟ ਕੇ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੇ। ਧੋਣ ਤੋਂ ਬਾਅਦ ਹੀ ਆਪਾਂ ਇਹਨੂੰ ਕੱਦੂਕਸ ਕਰਾਂਗੇ, ਗ੍ਰੇਟ ਕਰਾਂਗੇ। ਲਓ ਜੀ, ਇੱਕ ਇੱਥੇ ਮੈਂ ਘੀਆ ਹੋਰ ਲਿਆ, ਇਹਦੇ ਆਪਾਂ ਪਰੌਂਠੇ ਬਣਾਵਾਂਗੇ। ਤੇ ਆਪਾਂ ਇਹਨੂੰ ਬਿਲਕੁਲ ਉੱਤੋਂ ਉੱਤੋਂ ਕੱਦੂਕਸ਼ ਕਰਾਂਗੇ, ਵਿੱਚੋਂ ਆਪਾਂ ਜਿਹੜਾ ਇਹਦਾ ਵਾਈਟ ਜਿਹਾ ਹਿੱਸਾ ਉਹ ਨਹੀਂ ਲਵਾਂਗੇ, ਕਿਉਂਕਿ ਉਹਦੇ ਨਾਲ ਰਾਇਤਾ ਜ਼ਿਆਦਾ ਸਵਾਦ ਨਹੀਂ ਬਣਦਾ। ਜਿਹੜੇ ਉੱਪਰਲਾ ਹੁੰਦਾ ਉਹਦੇ ਬਹੁਤ ਵਧੀਆ ਲੱਛੇ ਬਣਦੇ ਨੇ ਤੇ ਉਸੇ ਨਾਲ ਜਿਹੜਾ ਰਾਇਤਾ ਜ਼ਿਆਦਾ ਸਵਾਦ ਬਣਦਾ, ਦੂਜੇ ਦਾ ਜਾਲਾ ਜਿਹਾ ਬਣ ਜਾਂਦਾ। ਬਾਕੀ ਸਾਰਿਆਂ ਦਾ ਆਪੋ ਆਪਣਾ ਹਿਸਾਬ ਕਿਤਾਬ ਆ, ਜੇ ਤੁਸੀਂ ਪਸੰਦ ਕਰਦੇ ਹੋ ਤਾਂ ਉਹਨੂੰ ਪਾ ਸਕਦੇ ਹੋ। ਉਹਨੂੰ ਆਪਾਂ ਬਿਲਕੁਲ ਵੀ ਵਾਈਟ ਹਿੱਸੇ ਨੂੰ ਵੇਸਟ ਨਹੀਂ ਕਰਨਾ, ਉਹਨੂੰ ਤੁਸੀਂ ਸਬਜ਼ੀ 'ਚ ਵੀ ਪਾ ਸਕਦੇ ਹੋ ਤੇ ਪਰੌਂਠੇ ਦੇ ਵਿੱਚ ਵੀ ਪਾ ਸਕਦੇ ਹੋ। ਪਰੌਂਠੇ ਦੇ ਵਿੱਚ ਆਪਾਂ ਸਾਰੇ ਨੂੰ ਹੀ ਪਾ ਦਿੰਦੇ ਹੁੰਦੇ ਆ, ਜੇ ਬੀਜ ਨਾ ਹੋਣ। ਤੇ ਇਹਨੂੰ ਆਪਾਂ ਮੀਡੀਅਮ ਜਿਹੇ ਪਾਸੇ ਨਾਲ ਕੱਦੂਕਸ਼ ਕੀਤਾ, ਨਾ ਜ਼ਿਆਦਾ ਬਰੀਕ ਨਾਲ ਕਰਨਾ ਤੇ ਨਾ ਹੀ ਜ਼ਿਆਦਾ ਆਪਾਂ ਮੋਟੇ ਨਾਲ ਕਰਨਾ। ਇਹ ਗੱਲ ਦਾ ਤੁਸੀਂ ਧਿਆਨ ਰੱਖਣਾ। ਜੇ ਮੋਟੇ-ਮੋਟੇ ਲੱਛੇ ਹੋਏ ਫਿਰ ਵੀ ਵਧੀਆ ਨਹੀਂ ਲੱਗਦਾ ਰਾਇਤਾ। ਸਖਤ ਜਿਹਾ ਜਿਹੜਾ ਹਿੱਸਾ ਹੋਊਗਾ ਉੱਤੇ ਗ੍ਰੀਨ ਵਾਲਾ, ਉਹਨੂੰ ਸਾਰੇ ਨੂੰ ਕੱਦੂਕਸ਼ ਕਰ ਲਾਂਗੇ। ਤੁਸੀਂ ਕੱਟ ਕੇ ਵੀ ਕਰ ਸਕਦੇ ਹੋ, ਮੈਂ ਸਾਬਤੇ ਕੱਦੂ ਨੂੰ ਕੀਤਾ। ਲਓ ਜੀ, ਕੱਦੂਕਸ਼ ਕਰਨ ਤੋਂ ਬਾਅਦ ਆਪਾਂ ਆ ਗਏ ਕਿਚਨ 'ਚ ਤੇ ਫਰਾਈ ਪੈਨ ਦੇ ਵਿੱਚ ਇਹਨੂੰ ਮੈਂ ਪਾ ਲਿਆ, ਗੈਸ ਆਪਾਂ ਚਲਾ ਲਿਆ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਅੱਧੇ ਚੋਂ ਵੀ ਅੱਧਾ ਗਲਾਸ ਪਾਣੀ ਦਾ ਪਾਇਆ ਮੈਂ। ਬਸ ਇੰਨਾ ਕੁ ਪਾਉਣਾ ਵੀ ਇਹ ਡੁੱਬਣਾ ਚਾਹੀਦਾ, ਇਹ ਪੱਕਣਾ ਚਾਹੀਦਾ ਪਾਣੀ ਦੇ ਵਿੱਚ। ਸਾਰੇ ਪਾਣੀ ਨੂੰ ਆਪਾਂ ਸਾੜਾਂਗੇ, ਕੋਈ ਆਪਾਂ ਉਬਾਲ ਕੇ ਪਾਣੀ ਨਹੀਂ ਬਾਹਰ ਕੱਢਣਾ। ਕੁਛ ਮੇਰੀਆਂ ਭੈਣਾਂ ਇਹਨੂੰ ਉਬਾਲ ਕੇ ਬਾਹਰ ਕੱਢ ਦਿੰਦੀਆਂ ਨੇ ਪਾਣੀ ਨੂੰ। ਜਿੰਨਾ ਇਹਦੇ ਵਿੱਚ ਤੱਤ ਹੁੰਦੇ ਨੇ, ਨਿਊਟ੍ਰੀਸ਼ਨ ਇਹਦੀ ਵੈਲਿਊ ਹੁੰਦੀ ਆ, ਤੁਸੀਂ ਸਾਰੇ ਨੂੰ ਖਤਮ ਕਰ ਦਿੰਦੇ ਹੋ। ਬਿਲਕੁਲ ਗਲਤ ਤਰੀਕਾ।
5-4 ਮਿੰਟਾਂ ਦੇ ਵਿੱਚ ਹੀ ਸਾਰਾ ਪਾਣੀ ਸੁੱਕ ਜਾਂਦਾ ਤੇ ਇਹ ਸੌਫਟ ਹੋ ਜਾਂਦਾ। ਲਓ ਜੀ, ਸਾਰਾ ਪਾਣੀ ਸੁੱਕ ਗਿਆ, ਤੁਸੀਂ ਦੇਖ ਲਓ, ਤੇ ਚੰਗੀ ਤਰ੍ਹਾਂ ਸੌਫਟ ਵੀ ਹੋ ਗਿਆ। ਗੈਸ ਆਪਾਂ ਬੰਦ ਕਰ ਦਾਂਗੇ ਤੇ ਇਹਨੂੰ ਆਪਾਂ ਠੰਡਾ ਕਰ ਲਾਂਗੇ ਬਿਲਕੁਲ। ਠੰਡਾ ਕਰਨ ਤੋਂ ਬਾਅਦ ਆਪਾਂ ਇਹਨੂੰ ਫਰਿੱਜ 'ਚ ਲਾਵਾਂਗੇ। ਬਿਲਕੁਲ ਵੀ ਇਹਦੇ ਵਿੱਚ ਬੂੰਦ ਵੀ ਪਾਣੀ ਦੀ ਨਹੀਂ ਰਹੀ। ਲਓ ਜੀ, ਇਹਨੂੰ ਮੈਂ ਪਾਣੀ 'ਚ ਰੱਖਤਾ ਸੀ ਤੇ 2 ਮਿੰਟਾਂ 'ਚ ਹੀ ਇਹ ਠੰਡਾ ਹੋ ਗਿਆ ਪਾਣੀ 'ਚ ਰੱਖਣ ਤੋਂ ਬਾਅਦ। ਹੁਣ ਆਪਾਂ ਇਹਨੂੰ ਲਾਵਾਂਗੇ ਜੀ ਫਰਿੱਜ ਦੇ ਵਿੱਚ, ਠੰਡਾ ਠੰਡਾ ਕਰ ਲਾਂਗੇ ਬਿਲਕੁਲ, ਕਿਉਂਕਿ ਜੇ ਗਰਮ ਨੂੰ ਆਪਾਂ ਦਹੀਂ ਦੇ ਵਿੱਚ ਪਾਤਾ, ਇਹਨੇ ਬਿਲਕੁਲ ਵੀ ਬੇਸੁਆਦਾ ਜਿਹਾ ਹੋ ਜਾਣਾ, ਸਵਾਦ ਨਹੀਂ ਬਣਨਾ। ਸਾਰੇ ਨੂੰ ਇੱਕ ਬਰਤਨ ਦੇ ਵਿੱਚ ਕੱਢ ਕੇ ਫਰਿੱਜ 'ਚ ਲਾ ਦਾਂਗੇ। ਤੁਸੀਂ ਇਹਨੂੰ ਇੱਕ ਹਫ਼ਤੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਇਹ ਖਰਾਬ ਨਹੀਂ ਹੁੰਦਾ। ਇਕੱਠਾ ਬਣਾ ਕੇ ਰੱਖ ਸਕਦੇ ਹੋ, ਜਦੋਂ ਵੀ ਤੁਸੀਂ ਖਾਣਾ ਦਹੀਂ ਦੇ ਵਿੱਚ ਪਾ ਲਓ। ਲਓ ਜੀ, ਠੰਡਾ ਹੋ ਗਿਆ ਆਪਣਾ ਰਾਇਤਾ ਤੇ ਇੱਧਰ ਆਪਾਂ ਪਾਵਾਂਗੇ ਜੀ ਇੱਕ ਗੜਵੀ ਦੇ ਵਿੱਚ ਦਹੀਂ। ਬਹੁਤ ਜ਼ਿਆਦਾ ਵਧੀਆ ਦਹੀਂ ਜੰਮੀ ਆਪਣੀ। ਇਹ ਗਾਂ ਦੇ ਦੁੱਧ ਦੀ ਆ, ਥੋੜ੍ਹੀ ਜਿਹੀ ਪਤਲੀ ਹੋ ਸਕਦੀ ਆ। ਜਿੰਨੀ ਕੁ ਲੋੜ ਆਪਾਂ ਦਹੀਂ ਪਾ ਲੈਣੀ ਆ। ਤੁਸੀਂ ਮਿੱਟੀ ਦੇ ਬਰਤਨ ਦੇ ਵਿੱਚ ਵੀ ਬਣਾ ਸਕਦੇ ਹੋ। ਤੇ ਇਹਨੂੰ ਆਪਾਂ ਹੁਣ ਜੀ ਮੈਸ਼ਰ ਦੇ ਨਾਲ ਮੈਸ਼ ਕਰ ਲਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਘੋਟ ਲਾਂਗੇ। ਤੁਸੀਂ ਚਾਹੋ ਤਾਂ ਇਹਨੂੰ ਚਾਹ ਪੌਣੀ ਥਾਈਂ ਵੀ ਕੱਢ ਸਕਦੇ ਹੋ ਦਹੀਂ ਨੂੰ, ਉਹਦੇ ਨਾਲ ਵੀ ਬਹੁਤ ਜ਼ਿਆਦਾ ਵਧੀਆ ਇਹ ਘੁਲ ਜਾਂਦੀ ਆ। ਕਰੀਮੀ ਕਰੀਮੀ ਦਹੀਂ ਆ ਜਿਹੜੀ ਆਪਣੀ ਬਣ ਜਾਂਦੀ ਆ, ਫੇਰ ਹੀ ਆਪਣਾ ਰਾਇਤਾ ਸਵਾਦ ਬਣਦਾ। ਜੇ ਆਪਾਂ ਇਹਨੂੰ ਫੁੱਟਾਂ ਦੇ ਵਿੱਚ ਹੀ ਪਾ ਦਈਏ, ਨਾ ਦਹੀਂ ਨੂੰ ਘੋਟੀਏ, ਫਿਰ ਇਹ ਵਧੀਆ ਨਹੀਂ ਲੱਗਦਾ, ਅਲੱਗ-ਅਲੱਗ ਜੇ ਪਿਆ ਰਹਿੰਦਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਘੀਆ ਜਿਹੜਾ ਆਪਾਂ ਬਣਾ ਕੇ ਰੱਖਿਆ। 2-3 ਚਮਚੇ ਆਪਾਂ ਪਾ ਦਾਂਗੇ, ਜਿੰਨਾ ਕੁ ਤੁਸੀਂ ਪਾਉਣਾ ਉਨਾ ਪਾ ਸਕਦੇ ਹੋ। ਲਓ ਜੀ, ਪਹਿਲਾਂ ਆਪਾਂ 2 ਚਮਚੇ ਪਾ ਕੇ ਦੇਖ ਲੈਂਦੇ ਹਾਂ, ਜੇ ਘੱਟ ਲੱਗਿਆ ਆਪਾਂ ਹੋਰ ਪਾ ਲਾਂਗੇ। ਕਈ ਬਹੁਤ ਜ਼ਿਆਦਾ ਕੱਦੂ ਪਾ ਕੇ, ਘੀਆ ਪਾ ਕੇ ਖਾਂਦੇ ਨੇ, ਕਈ ਥੋੜ੍ਹਾ ਜਿਹਾ ਪਾ ਕੇ ਖਾਂਦੇ ਨੇ। ਸਾਰਿਆਂ ਦੇ ਖਾਣ ਦਾ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ, ਸਾਰੇ ਆਪੋ ਆਪਣੀ ਦਹੀਂ ਦੇ ਵਿੱਚ ਵੀ ਆਪਾਂ ਪਾ ਕੇ ਖਾ ਸਕਦੇ ਹਾਂ। ਬਹੁਤ ਜ਼ਿਆਦਾ ਠੰਡਾ ਹੁੰਦਾ, ਜ਼ਰੂਰ ਖਾਇਆ ਕਰੋ। ਮੌਸਮੀ ਸਬਜ਼ੀਆਂ ਸਾਨੂੰ ਜ਼ਰੂਰ ਖਾਣੀਆਂ ਚਾਹੀਦੀਆਂ ਨੇ। ਲਓ ਜੀ, ਇੱਕ ਚਮਚਾ ਆਪਾਂ ਹੋਰ ਪਾਤਾ। ਬਿਲਕੁਲ ਵੀ ਇਹ ਇਕੱਠਾ ਜਿਹਾ ਨਹੀਂ ਹੋਇਆ, ਕੱਲਾ ਕੱਲਾ ਰਹੂਗਾ ਇਹ ਦਹੀਂ ਦੇ ਵਿੱਚ। ਜੇ ਆਪਾਂ ਵਾਈਟ ਜਿਹਾ ਹਿੱਸਾ ਪਾ ਦਈਏ, ਫਿਰ ਇਹ ਇਕੱਠਾ ਜਿਹਾ ਹੋ ਜਾਂਦਾ। ਲਓ ਜੀ, ਹੁਣ ਆਪਾਂ ਇਹਨੂੰ ਪਾਵਾਂਗੇ ਇੱਕ ਕੌਲੀ ਦੇ ਵਿੱਚ। ਨਾ ਇਹਦਾ ਰੰਗ ਖਰਾਬ ਹੋਇਆ, ਬਿਲਕੁਲ ਵੀ ਇਹ ਕਾਲਾ ਨਹੀਂ ਹੋਇਆ। ਜੇ ਆਪਾਂ ਇਹਨੂੰ ਭੁੰਨ ਲਈਏ, ਇਹਦਾ ਕਲਰ ਆ ਜਿਹੜਾ ਖਰਾਬ ਹੋ ਜਾਂਦਾ, ਤੇ ਜੇ ਆਪਾਂ ਉਬਾਲ ਕੇ ਨਿਚੋੜ ਦਈਏ ਤਾਂ ਬਿਲਕੁਲ ਇਹ ਇਕੱਠਾ ਹੋ ਜਾਂਦਾ। ਬਿਲਕੁਲ ਇਦਾਂ ਵੀ ਨਹੀਂ ਹੋਇਆ, ਬਹੁਤ ਸੌਖਾ ਤਰੀਕਾ ਇਹ। ਤੇ ਆਪਾਂ ਪਾਵਾਂਗੇ ਜੀ ਮਸਾਲਾ ਆਪਣੀ ਦਹੀਂ ਵਾਲਾ। ਇਹਦੀ ਵੀਡੀਓ ਵੀ ਇੱਕ ਭੈਣ ਨੇ ਮੰਗੀ ਸੀ ਇਹਦੀ ਰੈਸਪੀ, ਉਹ ਵੀ ਆਪਾਂ ਜ਼ਰੂਰ ਦੇਵਾਂਗੇ ਤੁਹਾਨੂੰ, ਬਹੁਤ ਛੇਤੀ ਦੇਵਾਂਗੇ।
ਤੁਸੀਂ ਇੱਥੇ ਲਾਲ ਮਿਰਚ ਵਗੈਰਾ ਵੀ ਪਾ ਸਕਦੇ ਹੋ। ਤੇ ਮੈਂ ਜਦੋਂ ਘੀਏ ਨੂੰ ਉਬਾਲਿਆ ਸੀ, ਉੱਥੇ ਵੀਡੀਓ ਨਹੀਂ ਬਣੀ, ਉਹਦੇ ਵਿੱਚ ਮੈਂ ਦੋ ਹਰੀਆਂ ਮਿਰਚਾਂ ਪਾਈਆਂ ਸੀ ਕੱਟ ਕੇ। ਤੁਸੀਂ ਉਸ ਟਾਈਮ ਇਹਦੇ 'ਚ ਹਰੀ ਮਿਰਚ ਪਾ ਸਕਦੇ ਹੋ। ਹੁਣ ਵੀ ਤੁਸੀਂ ਇੱਥੇ ਪਿਆਜ਼ ਵੀ ਪਾ ਸਕਦੇ ਸੀ, ਹਰੀ ਮਿਰਚ ਵੀ ਪਾ ਸਕਦੇ ਹੋ ਕੱਟ ਕੇ, ਜਿਵੇਂ ਕਿਸੇ ਨੂੰ ਖਾਣਾ ਪਸੰਦ ਆ ਉਵੇਂ ਖਾ ਸਕਦੇ ਹਾਂ ਆਪਾਂ। ਹਰੀ ਮਿਰਚ ਨਾਲ ਇਹ ਰਾਇਤਾ ਬਹੁਤ ਜ਼ਿਆਦਾ ਸਵਾਦ ਬਣਦਾ। ਉੱਥੇ ਮੈਥੋਂ ਵੀਡੀਓ ਸ਼ੂਟ ਨਹੀਂ ਹੋਈ। ਨਾਲ ਹੀ ਮਿਰਚਾਂ ਉਬਲ ਜਾਂਦੀਆਂ ਨੇ ਹਰੀਆਂ, ਬਹੁਤ ਜ਼ਿਆਦਾ ਸੌਫਟ ਹੋ ਜਾਂਦੀਆਂ ਨੇ ਉਹ। ਲਓ ਜੀ, ਨਾਲ ਆਪਾਂ ਲਿਆ ਅੰਬ ਦਾ ਅਚਾਰ ਤੇ ਪਿਆਜ਼, ਨਾਲ ਬਣਾਏ ਨੇ ਆਪਾਂ ਘੀਏ ਦੇ ਪਰੌਂਠੇ। ਇਹਦੀ ਵੀਡੀਓ ਵੀ ਆਪਾਂ ਤੁਹਾਨੂੰ ਦੇਵਾਂਗੇ। ਇੱਕ ਆਪਾਂ ਬਰਤਨ ਦੇ ਵਿੱਚ ਹੋਰ ਪਾ ਲੈਂਦੇ ਹਾਂ। ਸਵੇਰ ਦਾ ਟਾਈਮ ਆ, ਸਾਰਿਆਂ ਦੇ ਬ੍ਰੇਕਫਾਸਟ ਦਾ ਟਾਈਮ ਆ। ਤੇ ਉੱਤੇ ਆਪਾਂ ਪਾਵਾਂਗੇ ਜੀ ਮਸਾਲਾ। ਇਹ ਕਾਲਾ ਲੂਣ ਪਵਾਇਆ ਬੇਟੇ ਨੇ ਤੇ ਉੱਪਰ ਇਹ ਮਸਾਲਾ ਪਵਾਊਗਾ। ਉੱਪਰ ਇਹਨੇ ਲਾਲ ਮਿਰਚ ਪਵਾਈ ਆ, ਸੌਰੀ। ਤੁਸੀਂ ਇਸ ਤਰੀਕੇ ਨਾਲ ਵੀ ਖਾ ਸਕਦੇ ਹੋ ਲਾਲ ਮਿਰਚ ਪਾ ਕੇ। ਨਾਲ ਕ੍ਰਿਸਪੀ ਕ੍ਰਿਸਪੀ ਪਰੌਂਠੇ। ਤੁਸੀਂ ਚਟਨੀ ਵਗੈਰਾ ਵੀ ਲੈ ਸਕਦੇ ਹੋ, ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਤੁਸੀਂ ਵੀ ਜ਼ਰੂਰ ਬਣਾਇਓ ਤੇ ਖਾਇਓ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਵਾਲੀ ਵੀਡੀਓ ਕਿਵੇਂ ਲੱਗੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੁਸੀਂ ਮੈਨੂੰ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਵੀ ਤੁਹਾਨੂੰ ਅਗਲੀ ਵੀਡੀਓ ਕਿਸ ਟਾਈਪ ਦੀ ਚਾਹੀਦੀ ਆ, ਕਿਸ ਰੈਸਪੀ ਦੀ ਚਾਹੀਦੀ ਆ। ਮੈਂ ਪੂਰੀ ਕੋਸ਼ਿਸ਼ ਕਰੂੰਗੀ ਮੈਂ ਤੁਹਾਨੂੰ ਉਹ ਵੀਡੀਓ ਬਣਾ ਕੇ ਦੇਵਾਂ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਜਣਿਆਂ ਨੇ ਆਪਣਾ ਬਹੁਤ ਸਾਰਾ ਖਿਆਲ ਰੱਖਣਾ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.